ਪਟਿਆਲਾ ਪੁਲਿਸ ਨੂੰ ਫਿਰ ਇੱਕ ਵਾਰ ਤੋਂ ਜਿਹੜੀ ਹੈਗੀ ਵੱਡੀ ਕਾਮਯਾਬੀ ਮਿਲੀ ਹੈ ਕਿ ਤਿੰਨ ਜਿਹੜੇ ਲੜਕੇ ਨੇ ਹੈਗੇ ਮਾਰੂ ਹਥਿਆਰ ਨਾਲ ਫੜੇ ਨੇ। ਸਾਡੇ ਨਾਲ ASP Vaibhav Chaudhary ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਤਿੰਨ ਲੜਕੇ ਫੜੇ ਨੇ, ਕੀ ਮਾਮਲਾ ਹੈ ਸਾਰੇ ਸਰ?
ਇਹ ਜੀ 17 ਤੇ 18
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਦੀ ਦਰਮਿਆਨੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੋਈ ਜ਼ੋਮੈਟੋ ਡਿਲੀਵਰੀ ਬੋਏ ਹੈ, ਜਿਹਦਾ ਨਾਮ ਹੈਗਾ ਪ੍ਰੀਤਇੰਦਰ ਸਿੰਘ, ਉਹਨੂੰ ਘੇਰ ਕੇ ਤੇ ਲੁੱਟ ਖੋਹ ਕਰਨ ਦੀ ਇੰਟੈਂਸ਼ਨ ਨਾਲ ਉਹਦੇ ਉੱਪਰ ਜਾਨਲੇਵਾ ਹਮਲਾ ਹੋਇਆ ਤੇ ਨਾਲ ਦੇ ਨਾਲ ਹੀ ਐਕਸ਼ਨ ਲੈਂਦੇ ਹੋਏ ਜੋ ਤਿੰਨੋਂ ਸਸਪੈਕਟਸ ਅਕਿਊਜ਼ਡ ਹੈਗੇ, ਉਹਨੂੰ ਅਰੈਸਟ ਕੀਤਾ ਗਿਆ ਹੈ ਤੇ ਉਹਨਾਂ ਦੀ ਅਬ ਜੋ ਹੈ ਰਿਮਾਂਡ ਪੇ ਉਹਨੂੰ ਹਾਸਿਲ ਕੀਤਾ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲ? ਕੋਈ ਹਥਿਆਰ ਵਗੈਰਾ ਵੀ?
ਹਾਂਜੀ, ਜੋ ਵਰਤਾ ਗਿਆ ਚਾਕੂ ਹੈ ਉਹ ਅਸੀਂ ਰਿਕਵਰ ਕਰ ਲਿੱਤਾ ਗਿਆ ਹੈ ਤੇ ਇੱਕ ਜੋ ਮੋਟਰਸਾਈਕਲ ਜੋ ਇਹਨਾਂ ਨੇ ਯੂਜ਼ ਕੀਤੀ ਹੈ ਉਹ ਵੀ ਰਿਕਵਰ ਕਰ ਲਈ ਹੈ। ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਮਾਨਯੋਗ ਅਦਾਲਤ ਸੇ ਮਿਲਾ ਹੈ ਤੇ ਹੋਰ ਵੀ ਅਸੀਂ ਅੱਜ ਡਿਮਾਂਡ ਕਰਾਂਗੇ।
ਰਿਮਾਂਡ ਮਿਲਿਆ, ਉਹਦੇ ਵਿੱਚ ਕੁਝ ਪਤਾ ਲੱਗਿਆ ਕਿ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਕਰਨ ਨੂੰ ਅੰਜਾਮ ਦੇ ਰਹੇ ਸੀ ਇਹ?
ਇਹ ਜੀ ਬੇਸਿਕਲੀ ਨਸ਼ੇੜੀ ਟਾਈਪ ਦੇ ਬੰਦੇ ਹੈਗੇ ਆ, ਤਾਂ ਬੇਸਿਕਲੀ ਨਸ਼ੇ ਪੱਤੇ ਕਰਨ ਲਈ ਇਹ ਪੈਸੇ ਇਕੱਠੇ ਕਰਦੇ ਆ ਤੇ ਹੋਰ ਵੀ ਅਸੀਂ ਪੁੱਛਗਿੱਛ ਕਰਾਂਗੇ ਔਰ ਐਕਸਟਰਾ ਰਿਮਾਂਡ ਲੈ ਕੇ।
ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਜਿਹੜੇ ਲੜਕੇ ਫੜੇ ਨੇ, ਬੈਕਗ੍ਰਾਉਂਡ ਕਿਸ ਤਰ੍ਹਾਂ, ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਕ੍ਰਿਮੀਨਲ ਰਿਕਾਰਡ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਬੈਕਗ੍ਰਾਉਂਡ ਇਹਨਾਂ ਦਾ ਜੀ ਆਫ ਲੋਅਰ ਇਕਨੋਮਿਕ ਸਟ੍ਰੈਟਾ ਹੈ ਤੇ ਐਜੂਕੇਸ਼ਨ ਵੀ ਇਹਨਾਂ ਦੀ ਕੱਟੀ ਹੈ।
ਧਾਰਾਵਾਂ ਕਿਹੜੀਆਂ ਕਿਹੜੀਆਂ ਲਗਾ ਕੇ ਜਿਹੜਾ ਹੈਗਾ ਕਿ ਲੜਕੇ ਉਹ ਜ਼ਿਆਦਾ ਇੰਜਰਡ ਹੈ ਜਾਂ ਕੋਈ ਮਾਮੂਲੀ ਸੱਟ ਵਗੈਰਾ ਲੱਗੀ ਜਿੱਤੇ?
ਨਹੀਂ ਜੀ, ਸ਼ਾਰਪ ਇਹਦੀ ਇੰਜਰੀ ਹੈਗੀ ਹੈ, ਕਾਫੀ ਉਹਨਾਂ ਨੂੰ ਸੱਟ ਲੱਗੀ ਹੈ ਤੇ ਬਟ ਹੁਣ ਹਾਲਤ ਸਟੇਬਲ ਹੈ। ਧਾਰਾਏਂ ਜੀ BNS ਦੇ ਅੰਡਰ 109 1, 304 2, 62 3 5, 126 2, 118 1 ਤੇ 351 2 BNS ਦੇ ਅੰਡਰ ਅਸੀਂ ਲਗਾਈ।
ਪਟਿਆਲਾ ਵਾਸੀਆਂ ਨੂੰ ਕਿਸ ਤਰ੍ਹਾਂ ਦਾ, ਕਿਉਂਕਿ ਲੜਾਈ ਦੀ ਵਾਰਦਾਤਾਂ ਕਾਫੀ ਜ਼ਿਆਦਾ ਹੋ ਰਹੀਆਂ ਨੇ ਪਟਿਆਲਾ ਸ਼ਹਿਰ ਦੇ ਵਿੱਚ ਔਰ ਰਾਤ ਦੇ ਤਕਰੀਬਨ ਰਾਤ ਨੂੰ ਹੋ ਰਹੀ ਹੈ, PCR ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ?
ਬਿਲਕੁਲ ਜੀ, ਅਸੀਂ PCR ਨੂੰ ਵੀ ਵਧਾਵਾਂਗੇ। ਮੈਂ ਪਰਸਨਲੀ ਵੀ ਜੋ ਹੈ ਆਪਣੇ ਏਰੀਆ ਵਿੱਚ ਪੂਰੀ ਕੋਸ਼ਿਸ਼ ਕਰਕੇ ਪੈਟਰੋਲਿੰਗ ਵਗੈਰਾ ਕਰਵਾਵਾਂਗਾ ਤੇ ਪਟਿਆਲਾ ਵਾਸੀਆਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਹਾਡੇ ਨਜ਼ਰ ਵਿੱਚ ਅਗਰ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ, ਤੁਸੀਂ ਨਾਲ ਦੇ ਨਾਲ ਹੀ ਪੁਲਿਸ ਹੈਲਪਲਾਈਨ ਤੇ ਦੱਸੋ ਕਿ ਅਸੀਂ ਐਕਸ਼ਨ ਲਵਾਂਗੇ।
ਸੋ ਇਸ ਨੂੰ ਵੈਭਵ ਚੌਧਰੀ ASP Patiala, ਜਿਨ੍ਹਾਂ ਨੇ ਤਿੰਨ ਜਿਹੜੇ ਹੈਗੇ ਲੜਕੇ ਫੜੇ ਨੇ ਮਾਰੂ ਹਥਿਆਰ ਦੇ ਨਾਲ ਤੇ ਉਹਨਾਂ ਨੂੰ ਇੱਕ ਦਿਨ ਦਾ ਰਿਮਾਂਡ ਦਿੱਤਾ ਤੇ ਅੱਜ ਜਿਹੜਾ ਹੈਗਾ ਇੱਕ ਵਾਰ ਹੋਰ ਜਿਹੜਾ ਰਿਮਾਂਡ ਲੈਣ ਦੀ ਕੋਸ਼ਿਸ਼ ਕਰਨਗੇ ਤੇ ਉਹਦੇ ਕੋਲੋਂ ਪੁੱਛਗਿੱਛ ਕਰਨਗੇ ਕਿ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।